ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਉਹ ਕਿਹੜੇ ਛੇ ਸੰਕੇਤ ਹਨ ਜੋ ਸਾਡੇ ਸਤਿਗੁਰੂ ਜੀ ਸਾਨੂੰ ਚੰਗਾ ਸਮਾਂ ਆਉਣ ਤੋਂ ਪਹਿਲਾਂ ਆਪ ਹੀ ਦਿੰਦੇ ਹਨ। ਪਿਆਰੀ ਸਾਧ ਸੰਗਤ ਜੀ, ਆਪਣੀ ਵਾਂਗਡੋਰ ਮੁਕੰਮਲ ਤੌਰ ਤੇ ਵਾਹਿਗੁਰੂ ਜੀ ਦੇ ਹੱਥ ਦੇ ਵਿੱਚ ਹੈ। ਸਾਨੂੰ ਜ਼ਿੰਦਗੀ ਦੇ ਵਿੱਚ ਕਿਹੜੀ ਚੀਜ਼ ਦੇਣੀ ਹੈ, ਕਿਹੜੀ ਚੀਜ਼ ਨਹੀਂ ਦੇਣੀ, ਉਸ ਮਾਲਕ ਨੇ ਇਸ ਗੱਲ ਨੂੰ ਆਪਣੇ ਹੱਥ ਦੇ ਵਿੱਚ ਰੱਖਿਆ ਹੋਇਆ ਹੈ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਪ੍ਰਕਿਰਤੀ ਰੂਪ ਤੋਂ ਸਾਡੇ ਨੇੜੇ ਤੇੜੇ ਕੁਝ ਐਸੀਆਂ ਘਟਨਾਵਾਂ ਘਟਦੀਆਂ ਨੇ ਜੋ ਸਾਨੂੰ ਭਵਿੱਖ ਦੇ ਵਿੱਚ ਸ਼ੁਭ ਫਲ ਮਿਲਣ ਵਾਸਤੇ ਸੰਕੇਤ ਦਿੰਦੀਆਂ ਨੇ, ਪਰ ਸਾਨੂੰ ਇਹਨਾਂ ਘਟਨਾਵਾਂ ਦੇ ਬਾਰੇ ਪਤਾ ਨਹੀਂ ਚੱਲਦਾ। ਸਾਧ ਸੰਗਤ ਜੀ, ਤੁਹਾ ਤੁਹਾਡੇ ਭਵਿੱਖ ਦੇ ਵਿੱਚ ਚੰਗਾ ਸਮਾਂ ਕਦੋਂ ਆਉਣ ਵਾਲਾ ਹੈ? ਜੇ ਤੁਸੀਂ ਕਿਸੇ ਜ਼ਰੂਰੀ ਕੰਮ ਦੇ ਲਈ ਘਰ ਤੋਂ ਬਾਹਰ ਜਾ ਰਹੇ ਹੋ, ਰਸਤੇ ਦੇ ਵਿੱਚ ਤੁਹਾਨੂੰ ਸੱਪ ਦਿਖ ਜਾਵੇ ਤਾਂ ਇਹ ਬਹੁਤ ਚੰਗਾ ਸੰਕੇਤ ਮੰਨਿਆ ਗਿਆ ਹੈ। ਸੱਪ ਦਾ ਦਿਖਣਾ ਇਸ ਗੱਲ ਦਾ ਸੰਕੇਤ ਹੈ ਕਿ ਛੇਤੀ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਦੂਜਾ, ਜੇ ਘਰ ਦੇ ਵਿੱਚ ਚਿੜੀ ਚੀਂ ਚੀਂ ਕਰਦੀ ਹੈ, ਇਹ ਦਿਨ ਦੇ ਵਿੱਚ ਕਈ ਵਾਰ ਤੁਹਾਡੇ ਘਰ ਆਵੇ ਤੇ ਦਾਣਾ ਪਾਣੀ ਚੁਗੇ ਤਾਂ ਇਹ ਬਰਕਤ ਦੀ ਨਿਸ਼ਾਨੀ ਹੈ। ਤੀਜੀ ਗੱਲ, ਟੁੱਟਦਾ ਹੋਇਆ ਤਾਰਾ ਦੇਖਣਾ। ਜੇ ਤੁਹਾਨੂੰ ਕਦੇ ਟੁੱਟਦਾ ਹੋਇਆ ਤਾਰਾ ਦਿਖੇ ਤਾਂ ਅੱਖਾਂ ਬੰਦ ਕਰਕੇ ਕੁਝ ਨਾ ਕੁਝ ਜ਼ਰੂਰ ਮੰਗੋ। ਇਹ ਇੱਛਾ ਤੀਹ ਦਿਨਾਂ ਦੇ ਵਿੱਚ ਜ਼ਰੂਰ ਪੂਰੀ ਹੁੰਦੀ ਹੈ। ਜੇ ਤੁਸੀਂ ਬਿਮਾਰ ਹੋ ਤਾਂ ਛੇਤੀ ਹੀ ਠੀਕ ਹੋਣ ਲੱਗ ਜਾਓਗੇ, ਤੁਹਾਡੇ ਭਾਗ ਚਮਕ ਜਾਣਗੇ। ਚੌਥੀ ਗੱਲ ਸੰਗਤ ਜੀ, ਰਾਹ ਦੇ ਵਿੱਚ ਨਵ ਵਿਆਹਿਆ ਜੋੜਾ ਮਿਲ ਜਾਵੇ ਤਾਂ ਇਹ ਬਹੁਤ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਇਸ ਤੋਂ ਭਾਵ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦਾ ਆਗਮਨ ਹੋਣ ਵਾਲਾ ਹੈ। ਪੰਜਵਾਂ, ਬਾਰਿਸ਼ ਤੇ ਜਿਨ੍ਹਾਂ ਦੇ ਵਿੱਚ ਸੂਰਜ ਚਮਕਣਾ। ਜਿਵੇਂ ਕਿ ਦੇਖਦੇ ਹਾਂ ਕਿ ਬਾਰਿਸ਼ ਦੇ ਚੱਲਦਿਆਂ ਚੱਲਦਿਆਂ ਇੱਕਦਮ ਸੂਰਜ ਦੇ ਦਰਸ਼ਨ ਹੋ ਜਾਣ, ਜਿਸ ਨੂੰ ਇਹ ਨਜ਼ਾਰਾ ਦੇਖਣ ਨੂੰ ਮਿਲਦਾ ਹੈ ਉਸ ਦੀ ਕਿਸਮਤ ਸੂਰਜ ਵਾਂਗ ਚਮਕ ਜਾਂਦੀ ਹੈ। ਉਸ ਦੇ ਜੀਵਨ ਦੇ ਵਿੱਚ ਹਨੇਰਾ ਦੂਰ ਹੋ ਜਾਂਦਾ ਹੈ ਤੇ ਇੱਕ ਨਵੀਂ ਰੋਸ਼ਨੀ ਪੈਦਾ ਹੁੰਦੀ ਹੈ। ਇਸ ਰੋਸ਼ਨੀ ਦੇ ਨਾਲ ਉਸ ਦਾ ਸਾਰਾ ਜੀਵਨ ਜਗਮਗਾ ਉੱਠਦਾ ਹੈ। ਇਹ ਸਭ ਗੱਲਾਂ ਸਾਨੂੰ ਆਮ ਹੀ ਇੰਟਰਨੈਟ ਤੇ ਸੁਣਨ ਨੂੰ ਮਿਲਦੀਆਂ ਹਨ। ਸਾਧ ਸੰਗਤ ਜੀ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਵਾਹਿਗੁਰੂ ਜੀ ਦੀ ਮਰਜ਼ੀ ਦੇ ਮੁਤਾਬਕ ਅਤੇ ਆਪਣੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਮਿਲਦੇ ਹਨ।
ਪਰ ਕਈ ਵਾਰ ਹੱਥ ਵਿੱਚ ਆਉਂਦਾ ਆਉਂਦਾ ਮੌਕਾ ਵੀ ਅਸੀਂ ਗਵਾ ਲੈਂਦੇ ਹਾਂ, ਭਾਵ ਕਿ ਉਸ ਮੌਕੇ ਤੋਂ ਅਸੀਂ ਪਛੜ ਜਾਂਦੇ ਹਾਂ। ਜਿਸ ਤਰ੍ਹਾਂ ਸਾਨੂੰ ਸਾਡੇ ਵਾਹਿਗੁਰੂ ਜੀ ਕਈ ਤਰ੍ਹਾਂ ਦੇ ਮੌਕੇ ਦਿੰਦੇ ਨੇ, ਕਈ ਤਰ੍ਹਾਂ ਦੇ ਸੰਕੇਤ ਵੀ ਦਿੰਦੇ ਨੇ, ਪਰ ਸੰਗਤ ਜੀ ਅਸੀਂ ਅਣਜਾਣ ਪੁਣੇ ਵਿੱਚ ਇਹਨਾਂ ਮੌਕਿਆਂ ਨੂੰ ਸੰਭਾਲ ਹੀ ਨਹੀਂ ਪਾਉਂਦੇ। ਸਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੁੰਦਾ ਤੇ ਨਾ ਹੀ ਸਾਨੂੰ ਕੋਈ ਐਡਾ ਵੱਡਾ ਗਿਆਨ ਪ੍ਰਾਪਤ ਹੁੰਦਾ ਹੈ। ਜਦ ਵੀ ਮਾਲਕ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਦਿੰਦੇ ਹਨ ਤਾਂ ਕਈ ਤਰ੍ਹਾਂ ਦੇ ਸੰਕੇਤ ਵੀ ਦਿੰਦੇ ਹਨ। ਅਤੇ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਅਸੀਂ ਗੱਲ ਕਰਾਂਗੇ। ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖਾਂ ਦਾ ਸਮਾਂ ਲੰਘ ਕੇ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਜਾਂ ਫਿਰ ਖੁਸ਼ੀਆਂ ਬਰਕਤਾਂ ਵਾਲਾ ਸਮਾਂ ਆਉਣ ਵਾਲਾ ਹੁੰਦਾ ਹੈ, ਤਾਂ ਫਿਰ ਸੰਗਤ ਜੀ ਸਾਡੇ ਸੱਚੇ ਪਾਤਸ਼ਾਹ ਜੀ ਸਾਨੂੰ ਕਿਹੜੇ ਸੰਕੇਤ ਦਿੰਦੇ ਹਨ, ਉਹ ਸੰਕੇਤ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਸੰਗਤ ਜੀ, ਅਸੀਂ ਅਕਸਰ ਹੀ ਸਿਆਣੇ ਘਰ ਦੇ ਬਜ਼ੁਰਗਾਂ ਦੇ ਕੋਲੋਂ ਸੁਣਿਆ ਹੀ ਹੋਵੇਗਾ ਕਿ ਪਹਿਲੀ ਗੱਲ ਤਾਂ ਇਹ ਕਿ ਜਦੋਂ ਵੀ ਪਰਮਾਤਮਾ ਕਿਸੇ ਬੰਦੇ ਤੇ ਮਾੜਾ ਸਮਾਂ ਲਿਆਉਂਦੇ ਨੇ ਤਾਂ ਉਸਦੇ ਲੱਤ ਨਹੀਂ ਮਾਰਦੇ, ਉਹਦੀ ਮੱਤ ਮਾਰ ਦਿੰਦੇ ਨੇ। ਸੰਗਤ ਜੀ, ਮੱਤ ਦੇ ਮਰਨ ਦੇ ਨਾਲ ਹੀ ਉਹ ਵਿਅਕਤੀ ਗਲਤ ਕੰਮ ਕਰਨ ਲੱਗ ਜਾਂਦਾ ਹੈ। ਸੁਭਾਵਿਕ ਹੀ ਕਿ ਜਦੋਂ ਆਦਮੀ ਮਾੜੇ ਕੰਮ ਕਰੇਗਾ ਤਾਂ ਉਸ ਦੇ ਸਮੇਂ ਦਾ ਮਾੜਾ ਆਉਣਾ ਹੀ ਬਣ ਹੀ ਜਾਂਦਾ ਹੈ। ਸਾਧ ਸੰਗਤ ਜੀ, ਅਸੀਂ ਅਕਸਰ ਹੀ ਕਹਿੰਦੇ ਸੁਣਿਆ ਹੋਵੇਗਾ ਕਿ ਮਾੜੇ ਕਰਮ ਦਾ ਮਾੜਾ ਨਤੀਜਾ। ਪਰਮਾਤਮਾ ਸੱਚੇ ਪਾਤਸ਼ਾਹ ਕਦੇ ਵੀ ਕਿਸੇ ਤੇ ਥੱਪੜ ਨਹੀਂ ਮਾਰਦੇ, ਉਸ ਦੀ ਮੱਤ ਮਾਰ ਦਿੰਦੇ ਨੇ। ਸਾਰਾ ਕੁਝ ਗਲਤ ਕਰਨ ਆਪ ਹੀ ਲੱਗ ਪੈਂਦਾ ਹੈ ਵਿਅਕਤੀ। ਉਸ ਵਿਅਕਤੀ ਨੂੰ ਚੰਗੇ ਮਾੜੇ ਵਿਅਕਤੀ ਫਰਕ ਨਹੀਂ ਪਤਾ ਲੱਗਦਾ, ਉਹ ਸਭ ਕੁਝ ਭੁੱਲ ਜਾਂਦਾ ਹੈ ਅਤੇ ਚੰਗੇ ਮਾੜੇ ਕਰਮਾਂ ਦਾ ਫਰਕ ਭੁੱਲ ਜਾਂਦਾ ਹੈ। ਉਸ ਦੀ ਜ਼ਿੰਦਗੀ ਦਾ ਜੰਜਾਲ ਬਣ ਜਾਂਦੀ ਹੈ। ਇਸ ਲਈ ਸਾਧ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ ਕਿ ਕਦੇ ਵੀ ਮਾੜੇ ਕਰਮ ਨਾ ਕਰੋ ਜਿਸ ਨਾਲ ਸਾਨੂੰ ਵਾਹਿਗੁਰੂ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈ ਜਾਵੇ, ਕਿਉਂਕਿ ਵਾਹਿਗੁਰੂ ਜੀ ਨੇ ਸਾਰਾ ਰਿਜ਼ਕ ਦਿੱਤਾ ਹੋਇਆ ਹੈ, ਕਿਉਂਕਿ ਵਾਹਿਗੁਰੂ ਜੀ ਨੇ ਸਾਡਾ ਰਿਜ਼ਕ ਕਦੇ ਵੀ ਨਹੀਂ ਖੋਣਾ। ਰੋਟੀ ਤਾਂ ਹਰ ਇੱਕ ਵਿਅਕਤੀ ਨੂੰ ਦੇ ਕੇ ਹੀ ਉਹ ਤੋਰਦੇ ਹਨ, ਚਾਹੇ ਵਿਅਕਤੀ ਚੰਗਾ ਕਰਮ ਕਰੇ ਚਾਹੇ ਮਾੜਾ ਕਰੇ। ਸਾਧ ਸੰਗਤ ਜੀ, ਉਸੇ ਉਸੇ ਤਰ੍ਹਾਂ ਇੱਕ ਦੂਸਰੀ ਗੱਲ ਕਿ ਜਿਸ ਵਿਅਕਤੀ ਤੇ ਪਰਮਾਤਮਾ ਖੁਸ਼ ਹੁੰਦੇ ਨੇ, ਪਰਮਾਤਮਾ ਉਸ ਵਿਅਕਤੀ ਨੂੰ ਤਾਂ ਸਾਰੀਆਂ ਹੀ ਬਖਸ਼ਿਸ਼ਾਂ ਭੇਟ ਕਰ ਦਿੰਦੇ ਨੇ। ਉਸ ਵਿਅਕਤੀ ਦੀਆਂ ਬਰਕਤਾਂ ਦਾ ਕੋਈ ਵੀ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ। ਜਿੱਥੇ ਮਹਾਂਪੁਰਖਾਂ ਨੇ ਬੜਾ ਹੀ ਸੋਹਣਾ ਸਮਝਾਇਆ ਹੈ ਕਿ ਪਰਮਾਤਮਾ ਜਦੋਂ ਵੀ ਕਿਸੇ ਤੇ ਖੁਸ਼ ਹੁੰਦੇ ਨੇ ਜ਼ਿੰਦਗੀ ਵਿੱਚ ਪਿੱਛੇ ਲੱਗੇ ਵਿਅਕਤੀ ਨੂੰ ਉਹ ਸਾਹਮਣੇ ਲਿਆ ਕੇ ਖੜ੍ਹਾ ਕਰ ਦੇਣ, ਭਾਵ ਕਿ ਉਸਦੀ ਕਿਸਮਤ ਫਰਸ਼ ਤੋਂ ਅਰਸ਼ ਤੱਕ ਲੈ ਕੇ ਜਾਣ। ਇਹ ਤਾਂ ਸਭ ਕੁਝ ਮਾਲਕ ਦੇ, ਜਿਨ੍ਹਾਂ ਨੂੰ ਆਪਾਂ ਦੁਨੀਆਂਦਾਰੀ ਦੇ ਵਿੱਚ ਰਹਿ ਕੇ ਸਮਝ ਨਹੀਂ ਪਾਉਂਦੇ। ਅਤੇ ਇਹਨਾਂ ਗੱਲਾਂ ਤੋਂ ਸਾਬਤ ਹੁੰਦਾ ਹੈ ਕਿ ਸਾਡੇ ਹੱਥ ਦੇ ਵਿੱਚ ਕੁਝ ਨਹੀਂ। ਖੁਸ਼ੀ, ਕਮੀ, ਦੁੱਖ, ਸੁੱਖ ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ। ਪਰ ਇਹ ਤਾਂ ਗੱਲ ਯਾਦ ਰੱਖਣ ਵਾਲੀ ਹੈ ਕਿ ਪਰਮਾਤਮਾ ਜੀ ਹਰ ਇੱਕ ਵਿਅਕਤੀ, ਹਰ ਇੱਕ ਬੰਦੇ ਨੂੰ ਇੱਕ ਮੌਕਾ ਤਾਂ ਦਿੰਦੇ ਹਨ। ਬਸ ਬੰਦੇ ਨੂੰ ਸਮਝਣਾ ਪੈਂਦਾ ਹੈ ਕਿ ਉਹ ਮੌਕਾ ਸਾਨੂੰ ਮਿਲ ਰਿਹਾ ਹੈ, ਨਾ ਸੰਭਾਲਣਾ ਇਹ ਸਾਡੇ ਉੱਪਰ ਨਿਰਭਰ ਕਰਦਾ ਹੈ। ਪਰ ਕਈ ਵਾਰੀ ਆਪਾਂ ਉਹਨਾਂ ਮੌਕਿਆਂ ਨੂੰ ਸਮਝ ਹੀ ਨਹੀਂ ਪਾਉਂਦੇ, ਆਪਾਂ ਉਹਨਾਂ ਮੌਕਿਆਂ ਨੂੰ ਆਪਣੇ ਹੱਥ ਦੇ ਵਿੱਚੋਂ ਗਵਾ ਦਿੰਦੇ ਹਾਂ। ਸਾਧ ਸੰਗਤ ਜੀ, ਮਾਲਕ ਨੇ ਜਦ ਵੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਭੇਜਣੀ ਹੁੰਦੀ ਹੈ ਜਾਂ ਫਿਰ ਸਾਡੇ ਉੱਪਰ ਚੰਗਾ ਸਮਾਂ ਆਉਣਾ ਹੁੰਦਾ ਹੈ ਜਾਂ ਸਾਡੇ ਘਰ ਦੇ ਵਿੱਚ ਧਨ ਬਰਕਤ ਆਉਣੀ ਹੁੰਦੀ ਹੈ, ਤਾਂ ਫਿਰ ਸਾਧ ਸੰਗਤ ਜੀ ਸਾਨੂੰ ਪਰਮਾਤਮਾ ਕਈ ਤਰ੍ਹਾਂ ਦੇ ਸੰਕੇਤ ਦਿੰਦੇ ਹਨ। ਇਹ ਸੰਕੇਤ, ਇਹ ਘਟਨਾਵਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੇਕਰ ਤੁਸੀਂ ਇਸ ਮੌਕੇ ਨੂੰ ਹੱਥੋਂ ਨਾ ਗਵਾ ਦੇਣਾ। ਪਹਿਲੀ ਗੱਲ, ਪਹਿਲਾ ਸੰਕੇਤ, ਜਦ ਵੀ ਸਾਡੇ 'ਤੇ ਚੰਗਾ ਸਮਾਂ ਆਉਂਦਾ ਹੈ, ਸਾਡੇ ਅੰਦਰ ਸੁਸਤੀ, ਆਲਸ ਦੂਰ ਹੁੰਦਾ ਹੈ, ਭਾਵ ਕਿ ਅਸੀਂ ਹਿੰਮਤੀ ਤੇ ਉਦਮੀ ਬਣ ਜਾਂਦੇ ਹਾਂ। ਪਰਮਾਤਮਾ ਸਾਨੂੰ ਉਦਮ ਬਖਸ਼ ਦਿੰਦੇ ਹਨ, ਸਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਦਾਤ ਵੀ ਬਖਸ਼ਦੇ ਹਨ। ਸਾਧ ਸੰਗਤ ਜੀ, ਕਿਸੇ ਵੀ ਕਾਮਯਾਬੀ ਪਿੱਛੇ ਆਦਮੀ ਦੀ ਜ਼ਿੰਦਗੀ ਦੇ ਕੁਝ ਨਿਯਮ ਹੁੰਦੇ ਹਨ, ਜਿਵੇਂ ਕਿ ਉਸ ਵਿਅਕਤੀ ਦੇ ਸਮੇਂ ਉਸ ਵਿਅਕਤੀ ਦਾ ਸਮੇਂ ਸਿਰ ਉੱਠਣਾ, ਸਮੇਂ ਸਿਰ ਆਪਣੇ ਕੰਮਾਂ ਨੂੰ ਨਿਬੇੜ ਲੈਣਾ। ਇਸ ਲਈ ਜਦੋਂ ਵੀ ਸਾਡੀ ਜ਼ਿੰਦਗੀ ਵਿੱਚੋਂ ਆਲਸ ਦੂਰ ਹੁੰਦਾ ਹੈ, ਤੁਸੀਂ ਵੇਖੋਗੇ ਕਿ ਤੁਹਾਡੀ ਅੰਮ੍ਰਿਤ ਵੇਲੇ ਕਿਸੇ ਦੇ ਉੱਠਣ ਤੋਂ ਬਿਨਾਂ ਹੀ ਆਪਣੇ ਆਪ ਅੱਖ ਖੁੱਲ੍ਹ ਜਾਵੇਗੀ, ਕਿਉਂਕਿ ਜਿਸ ਦਿਨ ਸਾਨੂੰ ਪਰਮਾਤਮਾ ਜੀ ਉਦਮ ਦੇਣਗੇ, ਫਿਰ ਅਸੀਂ ਆਪਣੇ ਆਪ ਹੀ ਬਿਸਤਰ ਤੋਂ ਉੱਠਣਾ ਸ਼ੁਰੂ ਕਰ ਦਿੰਦੇ ਹਾਂ। ਫਿਰ ਉਸ ਦਿਨ ਤੋਂ ਸਮਝ ਜਾਣਾ ਕਿ ਜ਼ਿੰਦਗੀ ਦੀ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਸ਼ ਹੋ ਗਿਆ ਹੈ। ਸਾਡੇ ਅੰਮ੍ਰਿਤ ਵੇਲੇ ਦਾ ਜਾਗਣਾ ਨਿਰੰਤਰ ਹੋ ਜਾਂਦਾ ਹੈ, ਮਨ ਵਿੱਚ ਬਣ ਗਿਆ ਹੈ, ਤਾਂ ਸਮਝ ਲੈਣਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ। ਸਾਡੇ ਸਾਰੇ ਹੀ ਸੁਪਨੇ ਪਰਮਾਤਮਾ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਆਪ ਪੂਰੇ ਕਰ ਦੇਣਗੇ। ਇਸ ਤੋਂ ਅਗਲਾ ਸੰਕੇਤ, ਜਦੋਂ ਸਾਡਾ ਮਨ ਗੁਰਬਾਣੀ ਵਿੱਚ ਟਿਕਣਾ ਸ਼ੁਰੂ ਹੋ ਜਾਂਦਾ ਹੈ, ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹਨ ਨੂੰ ਦਿਲ ਕਰਦਾ ਹੈ, ਬਾਣੀ ਪੜ੍ਹਨ ਲਈ ਸਾਡੇ ਮਨ 'ਚ ਚਾਅ ਪੈਦਾ ਹੁੰਦਾ ਹੈ। ਬਾਣੀ ਕਈ ਬੱਚੇ ਅੰਮ੍ਰਿਤ ਵੇਲੇ ਉੱਠ ਕੇ ਪੜ੍ਹਦੇ ਹਨ, ਆਪਣੇ ਸਕੂਲ ਦਾ ਕੰਮ ਵੀ ਕਰਦੇ ਹਨ।
ਜਦੋਂ ਸਾਡਾ ਕੰਮ ਵਿੱਚ ਜੀਅ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਦੇਖਿਆ ਹੀ ਹੋਵੇਗਾ ਕਿ ਜਦ ਬੱਚਾ ਮਨ ਲਾ ਕੇ ਪੜ੍ਹਾਈ ਕਰਦਾ ਹੈ ਤਾਂ ਉਹ ਕਿਸੇ ਪਦਵੀ 'ਤੇ ਪਹੁੰਚ ਜਾਂਦਾ ਹੈ, ਪਰ ਜੇਕਰ ਉਹ ਮਨ ਨਹੀਂ ਲਗਾਉਂਦਾ, ਉਹ ਕਿਸੇ ਪਾਸੇ ਜੋਗਾ ਨਹੀਂ ਰਹਿ ਜਾਂਦਾ। ਇਸੇ ਹੀ ਤਰ੍ਹਾਂ ਜੇਕਰ ਅਸੀਂ ਗੁਰਬਾਣੀ ਵਿੱਚ ਮਨ ਲਗਾ ਕੇ ਪਰਮਾਤਮਾ ਨੂੰ ਯਾਦ ਕਰਦੇ ਹਾਂ, ਭਾਵ ਕਿ ਉਹਨਾਂ ਦੇ ਸਾਨੂੰ ਕਿ ਤੁਹਾਡੇ 'ਤੇ ਪਰਮਾਤਮਾ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ ਹੈ ਤੇ ਸਾਡੀ ਜ਼ਿੰਦਗੀ ਵਿੱਚ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਗਈ ਹੈ। ਸੰਗਤ ਜੀ, ਇਸੇ ਕਰਕੇ ਜਦ ਵੀ ਤੁਹਾਡੀ ਜ਼ਿੰਦਗੀ ਵਿੱਚ ਇਹ ਬਦਲਾਵ ਨਜ਼ਰ ਆਉਣ ਲੱਗ ਜਾਣ ਤਾਂ ਫਿਰ ਤੁਸੀਂ ਇਹ ਸਮਝ ਲੈਣਾ ਕਿ ਤੁਹਾਡਾ ਪਰਮਾਤਮਾ ਸੱਚੇ ਪਾਤਸ਼ਾਹ ਤੁਹਾਡੇ 'ਤੇ ਕਿਰਪਾ ਕਰ ਰਹੇ ਹਨ। ਜਿਵੇਂ ਸੰਗਤ ਜੀ, ਸਾਡੀ ਅੱਖ ਤਿੰਨ ਵਜੇ ਤੋਂ ਪੰਜ ਵਜੇ ਦੇ ਵਿਚਕਾਰ ਖੁੱਲ੍ਹ ਜਾਵੇ, ਸਭ ਤੋਂ ਚੰਗਾ ਸੰਕੇਤ ਇਹ ਹੈ। ਸੰਗਤ ਜੀ, ਦੂਸਰਾ ਸੰਕੇਤ ਤੁਹਾਨੂੰ ਦੱਸਿਆ, ਜੇਕਰ ਤੁਹਾਡੇ ਮਨ ਦੇ ਵਿੱਚ ਉਦਮ ਆ ਜਾਵੇ, ਆਲਸ ਦੂਰ ਹੋ ਜਾਵੇ, ਤੁਹਾਡਾ ਮਨ ਕੰਮ ਕਰਨ ਨੂੰ ਕਰੇ, ਤਾਂ ਸੰਗਤ ਜੀ ਸਮਝ ਲੈਣਾ ਤੁਹਾਡੇ ਉੱਪਰ ਵਾਹਿਗੁਰੂ ਜੀ ਦੀ ਕਿਰਪਾ ਹੋ ਚੁੱਕੀ ਹੈ। ਇੱਕ ਵੇਲਾ ਹੁੰਦਾ ਹੈ ਜਦੋਂ ਸਾਡਾ ਮਨ ਬਾਣੀ ਪੜ੍ਹਨ ਨੂੰ ਨਹੀਂ ਕਰਦਾ, ਭਾਵ ਕਿ ਸਾਡਾ ਮਨ ਬਾਣੀ ਵਿੱਚ ਟਿਕਦਾ ਹੀ ਨਹੀਂ, ਤੇ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਵੇਲਾ ਐਸਾ ਵੀ ਆਉਂਦਾ ਹੈ ਜਦੋਂ ਹਰ ਵੇਲੇ ਹੀ ਸਾਡਾ ਮਨ ਬਾਣੀ ਪੜ੍ਹਨ ਨੂੰ ਕਰਦਾ ਹੈ, ਸਾਡਾ ਚਿੱਤ ਕਰਦਾ ਹੈ ਕਿ ਅਸੀਂ ਗੁਰੂ ਚਰਨਾਂ ਦੇ ਵਿੱਚ ਬੈਠੇ ਰਹੀਏ ਜਾਂ ਫਿਰ ਗੁਰਦੁਆਰੇ ਜਾ ਕੇ ਬੈਠੇ ਰਹੀਏ। ਇਸ ਤੋਂ ਬਾਅਦ ਤੀਸਰਾ ਸੰਕੇਤ ਇਹ ਕਿ ਜਦੋਂ ਸਾਡਾ ਮਨ ਖੁਸ਼ ਰਹਿਣ ਲੱਗ ਜਾਵੇ, ਜਦੋਂ ਹਰ ਵੇਲੇ ਸਾਡਾ ਮਨ ਖਿੜਿਆ ਖਿੜਿਆ ਰਹਿੰਦਾ ਹੈ, ਸਾਨੂੰ ਆਪਣੇ ਆਸ-ਪਾਸ ਕੋਈ ਵੀ ਮਾੜੀ ਸ਼ਕਤੀ ਦਾ ਪ੍ਰਭਾਵ ਨਜ਼ਰ ਨਹੀਂ ਆਉਂਦਾ, ਸਾਨੂੰ ਚਾਰੇ ਪਾਸੇ ਆਪਣੇ ਹੀ ਆਪਣੇ ਨਜ਼ਰ ਆਉਣ, ਤਾਂ ਸਮਝ ਲੈਣਾ ਕਿ ਹੁਣ ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ। ਫਿਰ ਸਾਡਾ ਤਨ ਤੇ ਮਨ ਦੋਵੇਂ ਹੀ ਆਪਸ ਵਿੱਚ ਜੁੜੇ ਹੁੰਦੇ ਹਨ। ਜੇਕਰ ਸਾਡਾ ਮਨ ਕੰਮ ਕਰਨ ਨੂੰ ਕਰੇਗਾ ਤਾਂ ਸਾਡਾ ਤਨ ਵੀ ਸਾਨੂੰ ਕਦੇ ਦਲਿੱਦਰ ਨਹੀਂ ਪਾਉਣ ਦੇਵੇਗਾ। ਜੇਕਰ ਸਾਡਾ ਮਨ ਬਿਮਾਰ ਹੈ ਤਾਂ ਤਨ ਵੀ ਬਿਮਾਰ ਰਹੇਗਾ, ਸਾਡਾ ਮੰਜੇ ਤੋਂ ਉੱਠਣ ਨੂੰ ਜੀਅ ਨਹੀਂ ਕਰੇਗਾ। ਜਿਵੇਂ ਕਿ ਸਾਡੇ ਮਨ 'ਤੇ ਕਿਸੇ ਪ੍ਰਕਾਰ ਦਾ ਕੋਈ ਬੋਝ, ਚਿੰਤਾ ਹੋਵੇ ਤਾਂ ਫਿਰ ਸਾਡਾ ਸਰੀਰ ਕੰਮ ਕਰਨ ਨੂੰ ਨਹੀਂ ਕਰਦਾ। ਮਨ 'ਤੇ ਚਿੰਤਾ ਤੇ ਪਰੇਸ਼ਾਨੀ ਕਰਕੇ ਸਰੀਰ ਵੀ ਥੱਕਿਆ ਰਹਿੰਦਾ ਹੈ, ਬਿਮਾਰ ਜਿਹਾ ਰਹਿੰਦਾ ਹੈ। ਪਰ ਜਦੋਂ ਸਾਡਾ ਮਨ ਖੁਸ਼ ਹੈ ਤਾਂ ਸਾਡਾ ਸਰੀਰ ਭਾਵੇਂ ਕਿੰਨਾ ਵੀ ਬਿਮਾਰ ਹੋਵੇ ਤਾਂ ਵੀ ਸਾਡੇ ਮਨ ਨੇ ਸਾਡੇ ਤਨ ਦੇ ਕੋਲੋਂ ਕੰਮ ਕਰਵਾ ਹੀ ਲੈਣਾ ਹੈ, ਕਿਉਂਕਿ ਸਾਡਾ ਮਨ ਖੁਸ਼ ਹੈ। ਇਸੇ ਕਰਕੇ ਜਦੋਂ ਜ਼ਿੰਦਗੀ ਦੇ ਵਿੱਚ ਇਹ ਸੰਕੇਤ ਮਿਲਦੇ ਹਨ ਤਾਂ ਸਮਝ ਲਓ ਕਿ ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ। ਇਸ ਤੋਂ ਅੱਗੇ ਚੌਥਾ ਸੰਕੇਤ ਇਹ ਕਿ ਜਦੋਂ ਸਾਡਾ ਮਨ ਸ਼ਾਂਤ ਰਹਿਣ ਲੱਗ ਜਾਵੇ, ਜਦੋਂ ਸਾਡਾ ਗੁੱਸਾ ਆਪਣੇ ਅੰਦਰੋਂ ਖਤਮ ਹੋ ਜਾਵੇ, ਸਾਡੇ ਅੰਦਰ ਸਹਿਣਸ਼ੀਲਤਾ ਇੰਨੀ ਕੁ ਆ ਜਾਵੇ ਕਿ ਸਾਨੂੰ ਕੋਈ ਜੋ ਮਰਜ਼ੀ ਆਖੀ ਜਾਵੇ ਪਰ ਸਾਡੇ 'ਤੇ ਉਸ ਦੀਆਂ ਕਈਆਂ ਗੱਲਾਂ ਦਾ ਕੋਈ ਅਸਰ ਨਾ ਹੋਵੇ।
ਅਸੀਂ ਉਸ ਦੀਆਂ ਗੱਲਾਂ ਨੂੰ ਅਣਗੌਲਿਆ ਹੀ ਕਰ ਦਈਏ, ਭਾਵ ਕਿ ਤੁਹਾਡਾ ਮਨ ਸਹਿਜ ਭਾਵਨਾ ਦੇ ਵਿੱਚ ਆ ਜਾਵੇ, ਤਾਂ ਸਮਝ ਲਓ ਕਿ ਸਾਡੇ ਦਿਨ ਬਦਲਣ ਵਾਲੇ ਹਨ। ਸਾਧ ਸੰਗਤ ਜੀ, ਕਿਉਂਕਿ ਜਦ ਵੀ ਅਸੀਂ ਕਿਸੇ ਕੰਮ ਨੂੰ ਕਾਹਲੀ ਦੇ ਨਾਲ ਕਰਦੇ ਹਾਂ ਤਾਂ ਉਸ ਨੂੰ ਸਹੀ ਢੰਗ ਦੇ ਨਾਲ ਨਹੀਂ ਕਰਦੇ ਤੇ ਫਿਰ ਸਾਨੂੰ ਗੁੱਸਾ ਆਉਣਾ ਸ਼ੁਰੂ ਹੁੰਦਾ ਹੈ। ਜਦ ਵਾਰ-ਵਾਰ ਸਾਡੇ ਕੋਲੋਂ ਕੋਈ ਕੰਮ ਗਲਤ ਹੋ ਜਾਂਦਾ ਹੈ, ਜੋ ਕੰਮ ਕਰਦੇ ਹੋ ਉਸ ਨੂੰ ਦਿਲ ਲਗਾ ਕੇ ਕਰਦੇ ਹੋ, ਤਾਂ ਉਹ ਵੀ ਚੰਗੇ ਦਿਨਾਂ ਦੀ ਨਿਸ਼ਾਨੀ ਹੈ। ਤੁਸੀਂ ਇਸ ਮੌਕੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਸੰਭਾਲਣਾ। ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਸ਼ੁਰੂ ਕਰਨੀ। ਜੇਕਰ ਤੁਸੀਂ ਇਸ ਵੇਲੇ ਨੂੰ ਸੰਭਾਲ ਲਿਆ ਤਾਂ ਫਿਰ ਸੰਗਤ ਜੀ ਇਹ ਸੰਕੇਤ ਵਾਰ-ਵਾਰ ਨਹੀਂ ਮਿਲਣੇ। ਤੁਸੀਂ ਆਪਣੇ ਬਿਸਤਰ ਨੂੰ ਅੰਮ੍ਰਿਤ ਵੇਲੇ ਤਿਆਗੋ, ਅੰਮ੍ਰਿਤ ਵੇਲੇ ਜਾਗੋ ਤੇ ਇਸ਼ਨਾਨ ਕਰੋ। ਇਸ਼ਨਾਨ ਕਰਕੇ ਬਾਣੀ ਪੜ੍ਹੋ, ਫਿਰ ਤੁਸੀਂ ਹੌਸਲੇ ਦੇ ਨਾਲ ਆਪਣੇ ਸਾਰੇ ਕੰਮਾਂ ਦੇ ਵਿੱਚ ਜੁੜ ਜਾਓ। ਤੁਹਾਡੇ ਦਿਨ ਦੀ ਸ਼ੁਰੂਆਤ ਜੇਕਰ ਚੰਗੇ ਤਰੀਕੇ ਦੇ ਨਾਲ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਹੋਵੇਗੀ ਤਾਂ ਤੁਹਾਡੇ ਸਾਰਾ ਦਿਨ ਹੀ ਬਹੁਤ ਵਧੀਆ ਗੁਜ਼ਰੇਗਾ ਤੇ ਤੁਸੀਂ ਆਪਣੇ ਕੰਮਾਂ ਤੋਂ ਜਲਦੀ ਫ੍ਰੀ ਹੋ ਜਾਓਗੇ, ਜਿਸ ਨਾਲ ਤੁਹਾਡਾ ਮਨ ਵੀ ਸਹੀ ਰਹੇਗਾ ਤੇ ਤੁਹਾਨੂੰ ਗੁੱਸਾ ਵੀ ਨਹੀਂ ਆਵੇਗਾ ਤੇ ਤੁਹਾਡੇ ਸਾਰੇ ਕਾਰਜ ਵੀ ਨਿਰੰਤਰ ਪੂਰੇ ਹੋ ਜਾਣਗੇ। ਇਹ ਵੀ ਬਹੁਤ ਵੱਡਾ ਸੰਕੇਤ ਹੈ ਤੁਹਾਡੇ ਉੱਤੇ ਚੰਗਾ ਸਮਾਂ ਆਉਣ ਦਾ। ਤੁਹਾਡਾ ਮਨ ਵੀ ਖਿੜਿਆ ਰਹੇਗਾ, ਤੁਹਾਡਾ ਪਰਿਵਾਰ ਤੁਹਾਡੇ ਤੋਂ ਖੁਸ਼ ਰਹੇਗਾ ਕਿ ਇਹ ਇੱਕ ਤਾਂ ਪਰਮਾਤਮਾ ਦੇ ਨਾਲ ਜੁੜ ਗਿਆ ਤੇ ਦੂਸਰਾ ਇਸਨੇ ਸਾਰੇ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਲਏ। ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲੈਂਦੇ ਹੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਸੰਕੇਤਾਂ ਨੂੰ ਦੇਖਣਾ ਸ਼ੁਰੂ ਕਰ ਦਿੰਦੇ ਹੋ ਤਾਂ ਪਰਮਾਤਮਾ ਦੇ ਇਹ ਦਿੱਤੇ ਸੰਕੇਤ ਤੁਹਾਨੂੰ ਸਹੀ ਰਸਤੇ ਤੇ ਪਾਉਂਦੇ ਹਨ। ਤਾਂ ਤੁਸੀਂ ਇਸ ਸਮੇਂ ਨੂੰ ਆਪਣੇ ਹੱਥਾਂ ਦੇ ਵਿੱਚੋਂ ਨਾ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।